ਸੱਜਣੋ, ਅਸੀਂ ਜਦੋਂ ਵੀ ਮੋਬਾਈਲ ਲੈਂਦੇ ਹਾਂ ਨਾ, ਤਾਂ ਕੋਈ ਵੀ ਮੋਬਾਈਲ ਸ਼ੁਰੂ ਕਰਨ ਸਮੇਂ ਨਾ ਉਸ ਦੇ ਵਿੱਚ ਅਸੀਂ ਆਪਣੀ ਮੇਲ ID ਭਰਦੇ ਹਾਂ ਕਿ ਉਸ ਦੇ ਬਿਨਾਂ ਸਾਡਾ ਮੋਬਾਈਲ ਬਿਲਕੁਲ ਹੀ ਜਿਹੜਾ ਉਹ ਨਹੀਂ ਚੱਲਦਾ। ਅਤੇ ਸਮੇਂ-ਸਮੇਂ 'ਤੇ ਅਸੀਂ ਨਾ ਕੋਈ ਸਾਈਟਸ ਓਪਨ ਕਰਦੇ ਹਾਂ, ਕੋਈ ਐਪ ਓਪਨ ਕਰਦੇ ਹਾਂ ਨਾ, ਉਹਦੇ ਵਿੱਚ ਪਰਮਿਸ਼ਨਾਂ ਮੰਗਦੇ ਆ ਤਾਂ ਅਸੀਂ ਉਹ ਪਰਮਿਸ਼ਨਾਂ ਦੇ ਦਿੰਦੇ ਹਾਂ। ਪਰ ਕਈ ਵਾਰੀ ਸਾਨੂੰ ਪਤਾ ਨਹੀਂ ਲੱਗਦਾ ਕਿ ਸਾਡੇ ਬੱਚੇ ਜਾਂ ਪਰਿਵਾਰਕ ਮੈਂਬਰ ਜਦ ਸਾਡਾ ਮੋਬਾਇਲ ਯੂਜ਼ ਕਰਦੇ ਹਨ, ਉਹ ਕੁਝ ਐਸੀਆਂ ਸਾਈਟ ਜਾਂ ਐਸੇ ਐਪ ਨੂੰ ਵੀ ਪਰਮਿਸ਼ਨ ਦੇ ਦਿੰਦੇ ਹਨ ਜਿਸ ਦੇ ਨਾਲ ਸਾਡੇ ਜੋ ਨਿੱਜੀ ਵੇਰਵੇ ਹਨ ਨਾ, ਸਾਡੀ ਜਿਹੜੀ ਸਿਕਿਉਰਿਟੀ ਹੈਗੀ ਆ ਉਹ ਲੀਕ ਹੋ ਜਾਂਦੀ ਹੈ ਅਤੇ ਚਾਹੁਣ ਤਾਂ ਉਹ ਲੋਕ ਉਸ ਦਾ ਬਹੁਤ ਨਜਾਇਜ਼ ਫਾਇਦਾ ਵੀ ਉਠਾ ਸਕਦੇ ਹਨ, ਕਿਉਂਕਿ ਸਾਡੀ ID ਦੇ ਨਾਲ ਹੀ ਸਭ ਕੁਝ ਜੁੜਿਆ ਹੁੰਦਾ ਹੈ। ਸੋ ਆਪਾਂ ਦੇਖਦੇ ਹਾਂ ਕਿ ਤੁਹਾਨੂੰ ਦੱਸਦੇ ਹਾਂ ਕਿ ਤੁਸੀਂ ਕਿਸ ਤਰ੍ਹਾਂ ਚੈੱਕ ਕਰ ਸਕਦੇ ਹੋ ਕਿ ਤੁਹਾਡੀ ID ਦੇ ਵਿੱਚ ਜੇਕਰ ਲੋਕਾਂ ਨੇ ਤੁਸੀਂ ਆਪਣੀ ਜਿਹੜੀ ਹੈਗੀ ਮੇਲ ID ਤੋਂ ਪਰਮਿਸ਼ਨਾਂ ਜਿਹੜੀਆਂ ਦੇ ਚੁੱਕੇ ਹੋ, ਉਹ ਕਿਸ ਤਰ੍ਹਾਂ ਦੇਖ ਸਕਦੇ ਹੋ ਕਿ ਕਿੱਥੇ ਕਿੱਥੇ ਤੁਸੀਂ ਜਿਹੜੀ ਹੈਗੀ ਉਹ ਅਲਾਓ ਕੀਤਾ ਹੋਇਆ ਹੈ, ਉਹ ਕਿਹੜੀਆਂ ਸਾਈਟ ਹਨ ਅਤੇ ਉਹਨਾਂ ਨੂੰ ਕਿਸ ਤਰ੍ਹਾਂ ਤੁਸੀਂ ਡਿਲੀਟ ਕਰਨਾ ਹੈ। ਵੀਡੀਓ ਨੂੰ ਧਿਆਨ ਨਾਲ ਦੇਖਿਓ ਕਿ ਸਭ ਤੋਂ ਪਹਿਲਾਂ ਤੁਸੀਂ ਕੀ ਹੈ, ਆਪਣੀ ਮੇਲ ID 'ਤੇ ਜਾਣਾ ਹੈ। ਮੇਲ ID ਤੋਂ ਬਾਅਦ ਫਿਰ ਅੱਗੇ ਚੱਲਦੇ ਹੋਏ ਅਸੀਂ ਮੇਲ ਓਪਨ ਕਰਾਂਗੇ। ਫਿਰ ਅਸੀਂ ਜਾਣਾ ਹੈ ਜੀ ਆਪਣੀ ਸਾਡੀ ਜੋ ਮੈਨੇਜਮੈਂਟ ਹੁੰਦੀ ਹੈ ਮੇਲ ਦੀ, ਉਹਦੇ ਵਿੱਚ ਜਾ ਕੇ ਅਸੀਂ ਅੱਗੇ ਥਰਡ ਪਾਰਟੀ ਐਪ ਕਨੈਕਸ਼ਨ ਵਿੱਚ ਦਿਖਾਈ ਦੇਵੇਗਾ। ਉਸ ਨੂੰ ਤੁਸੀਂ ਜਦ ਟੱਚ ਕਰੋਗੇ ਨਾ, ਤਾਂ ਉਸ ਦੇ ਵਿੱਚ ਤੁਹਾਨੂੰ ਅੱਗੇ ਸਰਵਿਸ, ਫਿਰ ਉੱਥੇ ਤੁਹਾਨੂੰ ਸਾਰੀਆਂ ਉਹ ਐਪਸ, ਉਹ ਸਾਈਟ ਦਿਖਾਈ ਦੇਣਗੀਆਂ ਜਿੱਥੇ ਤੁਸੀਂ ਆਪਣੀ ਜੀਮੇਲ ਦਾ ਐਕਸੈਸ ਦੇ ਚੁੱਕੇ ਹੋ, ਅਲਾਓ ਕਰ ਚੁੱਕੇ ਹੋ। ਉਹਦੇ ਵਿੱਚੋਂ ਜਿਹੜੀਆਂ ਕੰਮ ਦੀਆਂ ਹਨ, ਤੁਹਾਨੂੰ ਲੱਗਦਾ ਹੈ ਕਿ ਇਹਨਾਂ 'ਤੇ ਕੋਈ ਵੀ ਖਤਰਾ ਨਹੀਂ ਹੈ ਤੁਹਾਡੀ ਸਿਕਿਉਰਿਟੀ ਦਾ, ਤਾਂ ਤੁਸੀਂ ਉਹ ਰੱਖ ਸਕਦੇ ਹੋ। ਬਾਕੀ ਜੋ ਤੁਹਾਨੂੰ ਲੱਗਦਾ ਉਸ ਉੱਪਰ ਕਲਿੱਕ ਜਦ ਤੁਸੀਂ ਕਰੋਗੇ ਤਾਂ ਆਪਸ਼ਨ ਆਏਗੀ ਥੱਲੇ ਡਿਲੀਟ ਆਲ ਕਨੈਕਸ਼ਨ। ਜਿੰਨੇ ਵੀ ਕਨੈਕਸ਼ਨ ਤੁਸੀਂ ਉਸ ਨੂੰ ਦਿੱਤੇ ਹੋਏ ਹਨ, ਉਹ ਸਾਰੇ ਤੁਸੀਂ ਉੱਥੋਂ ਡਿਲੀਟ ਕਰਕੇ ਅਤੇ ਉਸ ਨੂੰ ਕਨਫਰਮ ਕਰ ਸਕਦੇ ਹੋ। ਉਸ ਦੇ ਨਾਲ ਫਿਰ ਕੀ ਹੈ ਕਿ ਤੁਹਾਡਾ ਉਹ ਜੋ ਦਿੱਤਾ ਹੋਇਆ ਐਕਸੈਸ, ਜੋ ਤੁਸੀਂ ਉਸ ਸਾਈਟ ਨੂੰ ਜਾਂ ਐਪ ਨੂੰ ਅਲਾਓ ਕੀਤਾ ਸੀ ਨਾ, ਉਹ ਹੁਣ ਨਹੀਂ ਰਿਹਾ ਤੁਹਾਡੇ ਮੋਬਾਇਲ ਦੇ ਵਿੱਚ। ਅਤੇ ਤੁਸੀਂ ਆਸਾਨੀ ਨਾਲ ਦੇਖ ਸਕਦੇ ਹੋ ਕਿ ਜਿੱਥੇ ਸਾਡੇ ਕੋਲ ਪਹਿਲਾਂ 20 ਟੋਟਲ ਐਪ ਅਤੇ ਸਰਵਿਸ ਸ਼ੋਅ ਹੁੰਦੀਆਂ ਸੀ ਨਾ, ਉੱਥੇ ਹੁਣ ਬਾਕੀ 19 ਰਹਿ ਗਈਆਂ ਹਨ। ਸੋ ਅਸੀਂ ਜਿਹੜੀ ਗੇਮ ਦੇ ਨਾਲ ਸਾਡੀ ਮੇਲ ਜੀਮੇਲ ਐਕਸੈਸ ਸੀਗੀ ਨਾ, ਜੋ ਅਲਾਓ ਕੀਤਾ ਸੀ, ਉਹ ਅਸੀਂ ਡਿਲੀਟ ਕਰ ਦਿੱਤਾ। ਅਤੇ ਹੁਣ ਜਾਂ ਇਸ ਤਰ੍ਹਾਂ ਦੀ ਹੋਰ ਕੋਈ ਵੀ ਜਿੱਥੋਂ ਤੁਹਾਨੂੰ ਲੱਗਦਾ ਹੈ ਕਿ ਤੁਹਾਡੀ ਜਿਹੜੀ ਸਰਵਿਸ ਹੈ ਉਹ ਤੁਸੀਂ ਜਿਹੜੀ ਆਪਣੀ ਤੁਹਾਡੀ ਸਿਕਿਉਰਿਟੀ ਹੈ ਉਹ ਲੀਕ ਹੋ ਸਕਦੀ ਹੈ ਜਾਂ ਇਹਨਾਂ ਐਪ ਤੋਂ ਤੁਹਾਨੂੰ ਕੁਝ ਖਤਰਾ ਹੈ ਜਿੱਥੋਂ ਤੁਹਾਡੀ ਕਿਸੇ ਤਰ੍ਹਾਂ ਦੀ ਵੀ ਕੋਈ ਜਾਣਕਾਰੀ ਉਹ ਪ੍ਰਾਪਤ ਕਰ ਸਕਦੇ ਹਨ, ਤਾਂ ਤੁਸੀਂ ਉਹ ਥਰਡ ਪਾਰਟੀ ਐਪ ਵਿੱਚ ਜਾ ਕੇ ਉਸ ਸਰਵਿਸ ਨੂੰ ਤੁਸੀਂ ਡਿਸਕਨੈਕਟ ਕਰ ਸਕਦੇ ਹੋ ਅਤੇ ਕਿਸੇ ਵੀ ਆਉਣ ਵਾਲੀ ਸਮੱਸਿਆ ਤੋਂ ਜਿਹੜਾ ਹੈ ਉਹ ਬਚਿਆ ਜਾ ਸਕਦਾ ਹੈ। ਧੰਨਵਾਦ ਜੀ।